ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦਾ ਵਿਸ਼ਾ ਵੀ ਸਾਡਾ ਸਾਡੀ ਸਿਹਤ ਨਾਲ ਜੁੜਿਆ ਹੋਇਆ, ਸਾਡੀ ਤੰਦਰੁਸਤੀ ਨਾਲ ਜੁੜਿਆ ਹੋਇਆ। ਤੇ ਜਦੋਂ ਵੀ ਕਿਤੇ ਮੈਨੂੰ ਕੋਈ ਚੰਗੀ ਜਾਣਕਾਰੀ ਮਿਲਦੀ ਆ ਤਾਂ ਮੈਂ ਆਪਣਾ ਫਰਜ਼ ਸਮਝਦੀ ਹਾਂ ਕਿ ਮੈਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂ, ਤਾਂ ਕਿ ਕਿਸੇ ਨਾ ਕਿਸੇ ਭੈਣ ਭਰਾ ਨੂੰ ਇਸ ਜਾਣਕਾਰੀ ਦੇ ਨਾਲ ਫਾਇਦਾ ਜ਼ਰੂਰ ਹੋਵੇ। ਤੇ ਅੱਜ ਫਾਇਦਿਆਂ ਨਾਲ ਭਰਪੂਰ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਇਹ ਦੋ ਪੀਸ ਖਾਣ ਦੇ ਨਾਲ ਸਾਲਾਂ ਤੋਂ ਪਈਆਂ ਬੰਦ ਨਾੜਾਂ ਉਸੇ ਵੇਲੇ ਖੁੱਲ੍ਹ ਜਾਣਗੀਆਂ। ਤੇ ਫਿਰ ਆਜੋ ਗੱਲ ਨੂੰ ਸ਼ੁਰੂ ਕਰੀਏ ਕਿ ਉਹ ਕਿਹੜੀ ਚੀਜ਼ ਆ ਜਿਸ ਨੂੰ ਖਾਣ ਦੇ ਨਾਲ ਸਾਨੂੰ ਬਹੁਤ ਸਾਰੇ ਫਾਇਦੇ ਹੋਣੇ, ਬਹੁਤ ਸਾਰੇ ਲਾਭ ਹੋਣੇ ਆ ਤੇ ਸਾਡਾ ਸਰੀਰ ਤੰਦਰੁਸਤ ਹੋ ਜਾਵੇ। ਇਹ ਦੋ ਪੀਸ ਖਾਣ ਦੇ ਨਾਲ ਨਾੜਾਂ ਵਿੱਚ ਜੰਮੀ ਗੰਦਗੀ ਬਾਹਰ ਨਿਕਲ ਜਾਵੇਗੀ, ਖਰਾਬ ਕੋਲੇਸਟ੍ਰੋਲ ਬਾਹਰ ਨਿਕਲ ਜਾਵੇਗਾ ਤੇ ਸਭ ਤੋਂ ਮੇਨ ਕਿ ਹਾਰਟ ਦੀ ਬਲੋਕੇਜ ਠੀਕ ਹੋ ਜਾਵੇਗੀ ਇਹ ਇਹ ਚੀਜ਼ ਖਾਣ ਦੇ ਨਾਲ। ਗੁਰਦਿਆਂ ਦੀ ਇਨਫੈਕਸ਼ਨ, ਨਾੜਾਂ ਦੀ ਬਲੋਕੇਜ ਤੇ ਫੈਟੀ ਲੀਵਰ ਵਰਗੀਆਂ ਸਮੱਸਿਆਵਾਂ ਇਹ ਚੀਜ਼ ਖਾਣ ਦੇ ਨਾਲ ਤੁਰੰਤ ਠੀਕ ਹੋ ਜਾਣਗੀਆਂ। ਇਸ ਨੂੰ ਖਾਣਾ ਕਿਵੇਂ ਆ ਤੇ ਬਣਾਉਣਾ ਕਿਵੇਂ ਆ, ਇਹ ਅਸੀਂ ਗੱਲ ਕਰਨ ਤੋਂ ਪਹਿਲਾਂ ਇਸ ਨਾਲ ਹੋਣ ਵਾਲੇ ਫਾਇਦਿਆਂ ਬਾਰੇ ਜੇ ਗੱਲ ਕਰ ਲਈਏ ਕਿ ਇਸ ਨਾਲ ਅਨੇਕਾਂ ਤੇ ਕਈ ਪ੍ਰਕਾਰ ਦੇ ਸਾਨੂੰ ਫਾਇਦੇ ਹੋਣੇ ਆ। ਇਹ ਚੀਜ਼ ਖਾਣ ਦੇ ਨਾਲ ਨਾੜਾਂ ਦੀ ਸਫਾਈ ਹੋ ਜਾਣੀ ਆ ਤੇ ਜਦੋਂ ਨਾੜਾਂ ਦੀ ਸਫਾਈ ਹੋ ਜਾਵੇਗੀ ਤੇ ਫਿਰ ਸਰੀਰ ਵਿੱਚ ਨਾੜਾਂ ਵਿੱਚ ਕਿਤੇ ਬਲੋਕੇਜ ਨਹੀਂ ਹੋਵੇਗੀ। ਤੇ ਕਈ ਭੈਣ ਭਰਾਵਾਂ ਦੀ ਸ਼ਿਕਾਇਤ ਹੁੰਦੀ ਆ ਨਾ ਕਿ ਉਹਨਾਂ ਦੇ ਹੱਥ ਪੈਰ ਸੁੰਨ ਹੋ ਜਾਂਦੇ ਆ, ਤੇ ਫਿਰ ਉਹਨਾਂ ਦੀ ਇਹ ਪਰੇਸ਼ਾਨੀ ਵੀ ਦੂਰ ਹੋ ਜਾਣੀ, ਕਿਉਂਕਿ ਇਹ ਖਾਣ ਦੇ ਨਾਲ ਫਿਰ ਹੱਥ ਪੈਰ ਸੁੰਨ ਨਹੀਂ ਹੋਣਗੇ। ਕਈ ਭੈਣ ਭਰਾਵਾਂ ਦੀ ਸ਼ਿਕਾਇਤ ਹੁੰਦੀ ਕਿ ਉਹਨਾਂ ਦਾ ਖੂਨ ਸੰਘਣਾ ਹੁੰਦਾ ਵਾ ਤੇ ਇਹ ਖਾਣ ਦੇ ਨਾਲ ਫਿਰ ਖੂਨ ਵੀ ਪਤਲਾ ਹੋ ਜਾਵੇਗਾ। ਜੋੜਾਂ 'ਚ ਦਰਦ ਹੁੰਦਾ ਤੇ ਜੋੜਾਂ ਦਾ ਦਰਦ ਦੂਰ ਹੋ ਜਾਵੇਗਾ, ਗੁਰਦਿਆਂ ਦੀ ਇਨਫੈਕਸ਼ਨ ਦੂਰ ਹੋ ਜਾਵੇਗੀ। ਫੈਟੀ ਲੀਵਰ ਦੀ ਸਮੱਸਿਆ ਹੁੰਦੀ ਜਿਹੜੀ ਕਈ ਭੈਣ ਭਰਾਵਾਂ ਨੂੰ, ਉਹਨਾਂ ਨੂੰ ਇਹੋ ਜਿਹੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ। ਪੇਟ ਨਾਲ ਜੁੜੀਆਂ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਜੋ ਹੁੰਦੀਆਂ ਨਾ, ਉਹ ਇਹ ਖਾਣ ਦੇ ਨਾਲ ਸਾਰੀਆਂ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇਗਾ। ਖੂਨ ਦੀ ਕਮੀ ਨਹੀਂ ਹੋਵੇਗੀ। ਅੱਖਾਂ ਦੀ ਰੋਸ਼ਨੀ ਵਧਾਉਣ ਵਿੱਚ ਬਹੁਤ ਕਾਰਗਰ ਆ। ਗੱਲ ਕਾਹਦੀ ਕਿ ਜੇ ਮੈਂ ਇਸ ਦੇ ਫਾਇਦਿਆਂ ਨੂੰ ਗਿਣਾਉਣ ਲੱਗਾ ਤਾਂ ਮੈਂ ਇਹਦੇ ਪੂਰੇ ਫਾਇਦੇ ਤੁਹਾਨੂੰ ਗਿਣਾ ਹੀ ਨਹੀਂ ਸਕਦੀ, ਫਿਰ ਵੀ ਅੱਧੇ ਫਾਇਦੇ ਰਹਿ ਹੀ ਜਾਣੇ ਆ। ਤੇ ਫਿਰ ਇਸ ਨੂੰ ਬਣਾਉਣਾ ਕਿਵੇਂ ਆ, ਆਓ ਆਪਾਂ ਇਸ ਬਾਰੇ ਗੱਲ ਕਰੀਏ। ਸਭ ਤੋਂ ਪਹਿਲਾਂ ਤਾਂ ਅੱਧਾ ਕਿੱਲੋ ਦਾ ਤੁਸੀਂ ਕੱਚ ਦਾ ਜਾਰ ਲੈਣਾ, ਕੋਈ ਮਰਦਬਾਨ ਲੈਣਾ ਕੱਚ ਦਾ, ਉਸ ਨੂੰ ਧੋ ਕੇ ਤੇ ਚੰਗੀ ਤਰ੍ਹਾਂ ਸੁਕਾ ਲੈਣਾ ਕਿ ਉਸ ਦੇ ਵਿੱਚ ਇੱਕ ਤੁਪਕਾ ਵੀ ਪਾਣੀ ਦਾ ਨਾ ਰਹਿ ਜਾਵੇ।
ਫਿਰ ਉਸ ਕੱਚ ਦੇ ਭਾਂਡੇ ਵਿੱਚ ਜੋ ਤੁਸੀਂ ਲੈਣਾ ਆ, ਉਹਦੇ ਵਿੱਚ ਅੱਧਾ ਉਹਨੂੰ ਸ਼ਹਿਦ ਨਾਲ ਭਰ ਦੇਣਾ। ਹੁਣ ਇੰਨਾ ਧਿਆਨ ਰਹੇ ਕਿ ਸ਼ਹਿਦ ਦੇਸੀ ਤੇ ਸ਼ੁੱਧ ਹੋਵੇ, ਜਾਂ ਖੰਡ ਜਿਸ ਸ਼ਹਿਦ ਵਿੱਚ ਮਿਕਸ ਹੋਈ ਹੁੰਦੀ ਨਾ, ਉਹ ਸ਼ਹਿਦ ਨਹੀਂ ਹੋਣਾ ਚਾਹੀਦਾ, ਬਿਲਕੁਲ ਸ਼ੁੱਧ ਤੇ ਦੇਸੀ ਸ਼ਹਿਦ ਹੋਵੇ। ਉਸ ਅੱਧਾ ਕਿਲੋ ਵਾਲੇ ਭਾਂਡੇ ਨੂੰ, ਜਾਰ ਨੂੰ ਤੁਸੀਂ ਅੱਧਾ ਕਰ ਲੈਣਾ ਸ਼ਹਿਦ ਦੇ ਨਾਲ। ਫਿਰ ਉਹਦੇ ਵਿੱਚ ਤੁਸੀਂ ਅੱਧਾ ਡੇਢ ਇੰਚ, ਇੱਕ ਜਾਂ ਡੇਢ ਇੰਚ ਅਦਰਕ ਦਾ ਟੁਕੜਾ ਲੈਣਾ, ਉਸ ਨੂੰ ਸਾਫ਼ ਕਰਕੇ ਤੇ ਬਿੱਲੀ ਕਸ਼ ਕਰ ਲੈਣਾ। ਕੁਝ ਭੈਣ ਭਰਾ ਕੱਦੂਕਸ਼ ਵੀ ਕਹਿੰਦੇ ਆ, ਉਹ ਕਰਕੇ ਤੇ ਉਹ ਚੰਗੀ ਤਰ੍ਹਾਂ ਉਸ ਸ਼ਹਿਦ ਵਿੱਚ ਮਿਕਸ ਕਰ ਲੈਣਾ। ਫਿਰ ਤੁਸੀਂ ਦੋ ਲਸਣ ਦੀਆਂ ਗੰਢੀਆਂ ਲੈਣੀਆਂ ਤੇ ਉਹਨਾਂ ਦੀਆਂ ਕਲੀਆਂ ਨੂੰ ਛਿੱਲ ਲੈਣਾ ਚੰਗੀ ਤਰ੍ਹਾਂ ਸਾਫ਼ ਕਰਕੇ, ਤੇ ਉਹਨਾਂ ਨੂੰ ਤੁਸੀਂ ਉਸ ਸ਼ਹਿਦ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਕਲੀ ਪੂਰੀ ਹੀ ਰੱਖਣੀ ਆ, ਉਸ ਨੂੰ ਕੱਟਣਾ ਨਹੀਂ ਆ। ਤੇ ਫਿਰ ਉਹ ਸ਼ਹਿਦ ਵਿੱਚ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਦਿਓ, ਰਲਾ ਦਿਓ, ਤੇ ਫਿਰ ਉਸ ਸ਼ਹਿਦ ਨੂੰ ਹੋਰ ਤੁਸੀਂ ਉਸ ਭਾਂਡੇ ਵਿੱਚ ਪਾ ਦਿਓ ਉੱਪਰੋਂ ਦੀ। ਫਿਰ ਉਸ ਨੂੰ ਚੰਗੀ ਤਰ੍ਹਾਂ ਬੰਦ ਕਰ ਦਿਓ ਕਿ ਹਵਾ ਨਾ ਨਿਕਲੇ ਜਾਂ ਅੰਦਰ ਕੋਈ ਬਾਹਰੋਂ ਹਵਾ ਨਾ ਜਾਵੇ। ਟਾਈਟ ਕਰ ਦੇਣਾ ਉਸ ਦਾ ਢੱਕਣ ਤੇ ਕਿਸੇ ਨਾਰਮਲ ਟੈਂਪਰੇਚਰ ਤੇ ਰੱਖ ਦਿਓ। ਤੁਸੀਂ ਆਪਣੀ ਰਸੋਈ ਵਿੱਚ ਸਲੈਬ ਤੇ ਕਿਤੇ ਵੀ ਰੱਖ ਸਕਦੇ ਹੋ ਨਾਰਮਲ ਟੈਂਪਰੇਚਰ ਤੇ। ਤੇ ਉਸ ਨੂੰ ਵੀ ਤੁਸੀਂ ਚੌਵੀ ਘੰਟੇ ਪਿਆ ਰਹਿਣ ਦਿਓ। ਜੇਕਰ ਚੌਵੀ ਘੰਟੇ ਪਿਆ ਰਹੇਗਾ ਨਾ, ਤਾਂ ਉਸ ਦਾ ਰਿਜ਼ਲਟ ਵਧੀਆ ਮਿਲੇਗਾ। ਤੇ ਫਿਰ ਤੁਸੀਂ ਉਸ ਨੂੰ ਚੌਵੀ ਘੰਟੇ ਇਸ ਤਰ੍ਹਾਂ ਪਏ ਰਹਿਣ ਦੇਣ ਤੋਂ ਬਾਅਦ ਸਵੇਰੇ ਜੇ ਖਾਲੀ ਪੇਟ ਖਾ ਸਕਦੇ ਹੋ ਚਬਾ ਚਬਾ ਕੇ, ਤਾਂ ਉਹ ਉਸ ਦਾ ਲਾਭ ਵਧੀਆ ਹੋਵੇਗਾ। ਨਹੀਂ ਤੇ ਤੁਸੀਂ ਖਾਣਾ ਖਾਣ ਤੋਂ ਢਾਈ ਤਿੰਨ ਘੰਟੇ ਬਾਅਦ ਜਦੋਂ ਖਾਣਾ ਪਚ ਜਾਵੇ ਨਾ, ਉਦੋਂ ਉਸ ਦੀਆਂ ਦੋ ਕਲੀਆਂ ਚਬਾ ਚਬਾ ਕੇ ਖਾ ਲਵੋ। ਤੇ ਫਿਰ ਉਹ ਤੁਸੀਂ ਉਨੀ ਦੇਰ ਤੱਕ ਖਾਂਦੇ ਰਹੋ ਜਦ ਤੱਕ ਉਹ ਦੋ ਗੰਢੀਆਂ ਦੀਆਂ ਇੱਕ ਸਾਰੀਆਂ ਕਲੀਆਂ ਖਤਮ ਨਾ ਹੋ ਜਾਣ। ਤੇ ਜਦੋਂ ਤੁਸੀਂ ਇਸ ਨੂੰ ਰੋਜ਼ਾਨਾ ਖਾਓਗੇ ਨਾ, ਤਾਂ ਫਿਰ ਫਾਇਦੇ ਤੁਹਾਨੂੰ ਆਪਣੇ ਆਪ ਨਜ਼ਰ ਆਉਣਗੇ ਕਿ ਤੁਹਾਡੇ ਸਰੀਰ ਵਿੱਚ ਕੀ ਫਾਇਦੇ ਹੋਏ ਆ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ, ਤੰਦਰੁਸਤ ਰਹਿ ਸਕਦੇ ਹੋ। ਇਹੋ ਜਿਹੇ ਨੁਕਤੇ ਵਰਤਣ ਦੇ ਨਾਲ ਸਰੀਰ ਨੂੰ ਬਹੁਤ ਲਾਭ ਮਿਲਦੇ ਆ ਤੇ ਇਹ ਨੁਕਤਾ ਤੁਹਾਡੇ ਵਾਸਤੇ ਬਹੁਤ ਹੀ ਕਾਰਗਰ ਸਾਬਤ ਹੋਵੇਗਾ। ਆਸ ਕਰਦੀ ਹਾਂ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣਗੇ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ।